Strawberry ਜਿਹੜੀ ਕਿ ਕਾਫੀ ਮਹਿੰਗੇ ਮੁੱਲ 'ਚ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਮਿਲਦੀ ਹੈਗੀ, ਉਹਨੂੰ ਆਪਾਂ ਆਸਾਨੀ ਨਾਲ ਆਪਣੇ ਖੇਤ ਦੇ ਵਿੱਚ ਉਗਾ ਸਕਦੇ ਹਾਂ ਜੀ। ਕੀ ਇਹਦੇ ਉਗਾਉਣ ਦਾ ਤਰੀਕਾ ਰਹੂਗਾ, ਕੀ ਸਮਾਂ ਗਾ ਇਹਦੇ ਲਾਉਣ ਦਾ, ਕਿਹੜੀ ਆਪਾਂ ਕਿਸਮ ਲਾਉਣੀ ਹੈਗੀ, ਕਿਸ ਤਰ੍ਹਾਂ ਇਹਦੀ ਸਾਂਭ ਸੰਭਾਲ ਕਰਨੀ ਹੈ, ਸਾਰੀਆਂ ਚੀਜ਼ਾਂ ਬਾਰੇ ਵੀਡੀਓ ਦੇ ਵਿੱਚ ਪੂਰੀ ਗੱਲਬਾਤ ਜਿਹੜੀ ਸਾਂਝੀ ਕਰਾਂਗੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਵੀਡੀਓ ਥੋੜ੍ਹੀ ਲੰਮੀ ਹੋ ਸਕਦੀ ਹੈ ਕਿਉਂਕਿ ਕਾਫੀ ਗੱਲਾਂ ਜਿਹੜੀਆਂ ਇਸ ਸੰਬੰਧੀ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ, ਇਸ ਕਰਕੇ ਤੁਸੀਂ ਵੀਡੀਓ ਨੂੰ ਸਾਰੀ ਦੇਖਿਓ ਤਾਂ ਜੋ ਜਿਹੜੀ ਤੁਹਾਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਮਿਲ ਸਕੇ। ਇਸ ਤੋਂ ਇਲਾਵਾ ਜਿਹੜੀ ਵੀਡੀਓ ਨੂੰ ਸਾਂਝੀ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਿਹੜੇ ਵੀਰ ਹੋਰ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਦੀ ਕਾਸ਼ਤ ਕਰਨਾ ਚਾਹੁੰਦੇ ਉਹਨਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ। ਤੇ ਪੇਜ ਨੂੰ ਫੋਲੋ ਅਤੇ ਸਬਸਕ੍ਰਾਈਬ ਕਰ ਲਓ ਜੀ। ਜੇਕਰ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਸਾਡੇ ਪੇਜ ਨੂੰ ਫੋਲੋ ਕਰ ਲਓ, ਜੇਕਰ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਸਾਡੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਹੁਣ ਆਪਾਂ ਗੱਲ ਕਰ ਲਈਏ Strawberry ਨੂੰ ਲਾਉਣ ਦੇ ਸਮੇਂ ਦੀ। ਸਤੰਬਰ ਦੇ ਆਖਰੀ ਹਫ਼ਤੇ ਜਿਹੜਾ Strawberry ਨੂੰ ਲਾਉਣ ਦਾ ਬਿਲਕੁਲ ਢੁਕਵਾਂ ਸਮਾਂ ਜਿਹੜਾ ਚੱਲ ਰਿਹਾ ਹੈਗਾ। ਇਸ ਸਮੇਂ ਤੁਸੀਂ Strawberry ਨੂੰ ਲਾ ਸਕਦੇ ਹੋ ਜੀ। ਜੇਕਰ ਕਿਸੇ ਵੀਰ ਕੋਲ ਵਾਹੀਯੋਗ ਜਾਂ ਥੋੜ੍ਹੀ ਜ਼ਮੀਨ ਹੈਗੀ ਹੈਗੀ ਉਹਦੇ ਵਿੱਚ ਲਾ ਸਕਦਾ। ਜੇਕਰ ਤੁਹਾਡੇ ਕੋਲ ਜ਼ਮੀਨ ਦਾ ਕੋਈ ਉਸ ਤਰ੍ਹਾਂ ਦਾ ਪ੍ਰਬੰਧ ਨਹੀਂ, ਤੁਸੀਂ ਸ਼ਹਿਰ ਵਗੈਰਾ ਦੇ ਵਿੱਚ ਰਹਿੰਦੇ ਹੋ, ਤਾਂ ਤੁਸੀਂ ਜਿਹੜੇ ਗਰੋਇੰਗ ਬੈਗ ਹੈਗੇ ਉਹ ਲੈ ਕੇ ਉਹਨਾਂ ਦੇ ਵਿੱਚ ਵੀ ਜਿਹੜੇ Strawberry ਦੇ ਬੂਟੇ ਆਸਾਨੀ ਨਾਲ ਉਗਾ ਸਕਦੇ ਹੋਗੇ। ਹੁਣ ਗੱਲ ਕਰ ਲਈਏ ਕਿ ਕਿਸਮ ਕਿਹੜੀ ਲਾਉਣੀ ਹੈ ਜੀ। ਇਹਦੀ ਕਿਸਮ ਜਿਹੜੀ ਇਸ ਸਮੇਂ ਲੱਗਣ ਵਾਲੀ ਹੈ ਕਾਫੀ ਜ਼ਿਆਦਾ ਝਾੜ ਦੇਣ ਵਾਲੀ ਕਿਸਮ ਹੈਗੀ, ਉਹ ਵਿੰਟਰ ਡਾਊਨ ਹੈਗੀ, ਆਸਾਨੀ ਨਾਲ ਹੋ ਜਾਂਦੀ ਹੈ, ਬਿਮਾਰੀਆਂ ਦਾ ਜਿਹੜਾ ਟਾਕਰਾ ਕਰਨ ਦੀ ਇਹਦੀ ਸਮਰੱਥਾ ਜ਼ਿਆਦਾ ਹੈਗੀ ਅਤੇ ਜਿਹੜਾ ਆਪਣੇ ਮੌਸਮ ਦੇ ਅਨੁਕੂਲ ਇਹ ਕਿਸਮ ਹੈਗੀ ਹੈਗੀ ਅਤੇ ਸਤੰਬਰ ਦੇ ਮਹੀਨੇ ਤੁਸੀਂ ਜਿਹੜੇ ਆਖਰੀ ਹਫ਼ਤੇ ਦੇ ਵਿੱਚ ਇਹਨੂੰ ਲਾ ਸਕਦੇ ਹੋਗੇ। ਕਿਸਮ ਦੀ ਗੱਲ ਜਿਵੇਂ ਆਪਾਂ ਸਾਂਝੀ ਕਰ ਦਿੱਤੀ, ਲਾਉਣ ਦਾ ਤਰੀਕਾ ਦੱਸ ਦਈਏ ਤੁਹਾਨੂੰ। ਜੇਕਰ ਤੁਸੀਂ ਜ਼ਮੀਨ ਦੇ ਵਿੱਚ ਲਾ ਰਹੇ ਹੋ ਤਾਂ ਪਹਿਲਾਂ ਤੁਸੀਂ ਉੱਚੇ ਬੈੱਡ ਬਣਾ ਲੈਣੇ ਆ, ਘੱਟੋ ਘੱਟ ਫੁੱਟ ਸਵਾ ਫੁੱਟ ਤੁਹਾਡਾ ਬੈੱਡ ਉੱਚਾ ਹੋਣਾ ਚਾਹੀਦਾ। ਪਾਣੀ ਦੀ ਮਾਰ ਇਹਦੇ ਤੱਕ ਬਿਲਕੁਲ ਨਹੀਂ ਜਾਣੀ ਚਾਹੀਦੀ, ਸਿਰਫ ਇਹਨੂੰ ਸਲਾਬ ਜਾਣੀ ਚਾਹੀਦੀ ਆ। ਡਰਿਪ ਇਰੀਗੇਸ਼ਨ ਦੇ ਉੱਪਰ ਜਿਹੜੀ ਇਹ ਜ਼ਿਆਦਾ ਕਾਮਯਾਬ ਆ ਜੀ, ਅਤੇ ਵੈਸੇ ਖੁੱਲ੍ਹੇ ਪਾਣੀ ਨਾਲ ਵੀ ਤੁਸੀਂ ਇਹਨੂੰ ਕਰ ਸਕਦੇ ਹੋ। ਰੇਤਲੀਆਂ ਤੋਂ ਸੈਂਡੀ ਲੋਮ ਸੋਇਲ, ਯਾਨੀ ਕਿ ਜਿਹੜੀ ਅੱਧ ਰੇਤਲੀ ਜੀ ਕਹਿ ਲਈਏ ਆਪਾਂ, ਥੋੜ੍ਹੀ ਜਿਹੀ ਰੇਤੇ ਦੀ ਚਾਸੀ ਜੀ ਮਿੱਟੀ ਦੇ ਵਿੱਚ ਹੋਵੇ, ਉਹ ਜਿਹੀਆਂ ਮਿੱਟੀਆਂ ਦੇ ਵਿੱਚ ਵਧੀਆ ਹੋ ਜਾਂਦੀ ਆ। ਜੇਕਰ ਤੁਸੀਂ ਡਾਕਰ ਜ਼ਮੀਨ ਦੇ ਵਿੱਚ ਕਰਨੀ ਆ ਤਾਂ ਉੱਥੇ ਜਿਹੜੀ ਬੈੱਡਾਂ ਦੇ ਉੱਪਰ ਵੀ ਤੁਸੀਂ ਇਹਨੂੰ ਉਗਾ ਸਕਦੇ ਹੋਗੇ। ਇਸ ਤੋਂ ਇਲਾਵਾ ਖਾਦ ਦੀ ਗੱਲ ਕਰ ਲਈਏ, ਲਗਾਉਣ ਤੋਂ ਪਹਿਲਾਂ ਜਿਹੜੀ ਤੁਸੀਂ ਗੰਡੋਇਆਂ ਦੀ ਖਾਦ ਲੈ ਕੇ ਬੈੱਡ ਬਣਾ ਕੇ ਉਹਦੇ ਉੱਪਰ ਖਾਦ ਪਾਉਣੀ ਆ, ਖਾਦ ਨੂੰ ਮਿਕਸ ਕਰ ਲੈਣਾ ਗਾ ਅਤੇ ਫਿਰ ਜਿਹੜੇ ਇਹਦੇ ਬੂਟੇ ਤੁਸੀਂ ਛੋਟੇ ਛੋਟੇ ਟੋਏ ਕਰਕੇ ਲਾ ਦਿੰਦੇ ਨੇਗੇ। ਲਾਉਣ ਵੇਲੇ ਜਿਹੜੀ ਗੱਲ ਧਿਆਨ ਰੱਖਣ ਯੋਗ ਹੈਗੀ, ਜਿੰਨਾ ਥੈਲੀ ਦੇ ਵਿੱਚ ਬੂਟਾ ਹੈਗਾ ਗਾ ਬਿਲਕੁਲ ਉਸੇ ਲੈਵਲ ਦੇ ਉੱਤੇ ਤੁਸੀਂ ਲਾਉਣਾ ਗਾ, ਡੂੰਘਾ ਵਿੱਚ ਨਹੀਂ ਦੱਬਣਾ ਗਾ। ਜੇਕਰ ਵਿੱਚ ਦੱਬੋਗੇ ਤਾਂ ਜਿੱਥੋਂ ਪੱਤੇ ਨੇ ਫੋਟ ਕਰਨੀ ਹੈਗੀ ਉਹਦੇ ਉੱਪਰ ਮਿੱਟੀ ਆ ਗਈ ਤਾਂ ਜਿਹੜੀ ਖਰਾਬ ਹੋਣੀ ਸ਼ੁਰੂ ਹੋ ਜਾਣੀ ਹੈ। ਲਾਉਣ ਵੇਲੇ ਖਾਸ ਧਿਆਨ ਰੱਖਣ ਯੋਗ ਗੱਲ ਆ ਕਿ ਥੈਲੀ ਦੇ ਲੈਵਲ ਦਾ ਤੁਸੀਂ ਟੋਆ ਕਰਨਾ ਤੇ ਉਸੇ ਲੈਵਲ 'ਤੇ ਇਹਨੂੰ ਲਾਉਣਾ ਗਾ, ਉੱਚੇ ਥਾਂ ਦੇ ਵਿੱਚ ਲਾਉਣਾ ਗਾ।
ਲਾਉਣ ਤੋਂ ਬਾਅਦ ਤੁਸੀਂ ਹਲਕਾ ਪਾਣੀ ਦੇਣਾ ਜੀ। ਤੇ ਇੱਕ ਗੱਲ ਇਹਦੇ 'ਚ ਧਿਆਨ ਰੱਖਣ ਯੋਗ ਹੋਰ ਆ ਗਈ ਕਿ ਬੈੱਡ ਤੋਂ ਤੁਸੀਂ ਇਹਨੂੰ ਥੋੜ੍ਹੀ ਅੰਦਰ ਕਰਕੇ ਲਾਉਣਾ ਗਾ, ਪਰ ਲਾਉਣਾ ਇਸ ਹਿਸਾਬ ਨਾਲ ਕਿ ਜਿਹੜੀ ਸਲਾਬ ਆ ਜਾਂ ਸੇਮ ਆ ਗਈ ਇਹਦੇ ਤੱਕ ਚੰਗੀ ਤਰ੍ਹਾਂ ਪਹੁੰਚ ਸਕੇ। ਤੇ ਜ਼ਿਆਦਾ ਗਰਮੀ ਹੋਣ ਕਰਕੇ ਤੁਸੀਂ ਇਹਦੇ ਉੱਪਰ ਪਾਣੀ ਦਾ ਛਿੜਕਾਅ ਵਗੈਰਾ ਦਿਨ ਵੇਲੇ ਕਰ ਸਕਦੇ ਹੋ ਕਿ ਉਹਦੇ ਨਾਲ ਟੈਂਪਰੇਚਰ ਥੋੜ੍ਹਾ ਜਿਹਾ ਕੰਟਰੋਲ ਰਹਿੰਦਾ ਗਾ। ਜੇਕਰ ਤੁਹਾਡੇ ਕੋਲ, ਜਿਵੇਂ ਇੱਥੇ ਸਾਡੇ ਕੋਲ ਕਾਫੀ ਪੌਦੇ ਨੇਗੇ, ਉਹਨਾਂ ਦੇ ਵਿਚਕਾਰ ਲਾਉਂਗੇ ਤਾਂ ਟੈਂਪਰੇਚਰ ਨੂੰ ਜਿਹੜਾ ਸੈੱਟ ਰੱਖਣ ਦੇ ਵਿੱਚ ਮਦਦ ਮਿਲਦੀ ਹੈਗੀ ਤੇ ਪੌਦੇ ਜਿਹੜੇ ਆਸਾਨੀ ਨਾਲ ਤੁਸੀਂ ਉਗਾ ਸਕਦੇ ਹੋ। ਫਲ ਲੱਗਣ ਦੀ ਗੱਲ ਕਰ ਲਈਏ, ਜਿਵੇਂ ਹੁਣ ਇਹ ਸਤੰਬਰ ਦੇ ਵਿੱਚ ਲੱਗੀ ਤਾਂ ਨਵੰਬਰ ਦੇ ਅੱਧ ਤੱਕ ਕੁਛ ਨਾ ਕੁਛ ਥੋੜ੍ਹਾ ਬਹੁਤਾ ਇਹਦੇ ਉੱਪਰ ਫਲ ਆਉਣਾ ਸ਼ੁਰੂ ਹੋ ਜਾਂਦਾ ਗਾ, ਪਰ ਜਿਹੜਾ ਪੂਰਾ ਪੀਕ 'ਤੇ ਫਲ ਆਉਂਦਾ ਗਾ ਉਹ ਜਿਹੜਾ ਫਰਵਰੀ ਦੇ ਵਿੱਚ, ਜਨਵਰੀ ਦੇ ਅੱਧ ਤੋਂ ਬਾਅਦ ਆਉਣਾ ਸ਼ੁਰੂ ਹੁੰਦਾ ਗਾ। ਨਵੰਬਰ ਦੇ ਅੱਧ ਵਿੱਚ ਜਦੋਂ ਜ਼ਿਆਦਾ ਠੰਡ ਪੈਣ ਲੱਗ ਜਾਂਦੀ ਹੈ ਤਾਂ ਕਿਸੇ ਚੀਜ਼ ਦੀ ਮਦਦ ਦੇ ਨਾਲ ਤੁਸੀਂ ਇਹਨੂੰ ਢੱਕਣਾ ਜੀ। ਤਾਰਾਂ ਲਾ ਕੇ ਉੱਪਰ ਪੋਲੀਥੀਨ ਪਾ ਸਕਦੇ ਹੋ ਜਾਂ ਤੁਸੀਂ ਡੰਡੇ ਲਾ ਕੇ ਪਰਾਲੀ ਨਾਲ ਢੱਕ ਸਕਦੇ ਹੋਗੇ। ਇਹਨਾਂ ਦੋਨਾਂ ਚੀਜ਼ਾਂ ਦੀ ਮਦਦ ਦੇ ਨਾਲ ਇਹਨੂੰ ਢੱਕ ਕੇ ਰੱਖਣਾ ਗਾ। ਤੇ ਜਦੋਂ ਹੀ ਧੁੱਪਾਂ ਲੱਗਣੀਆਂ ਸ਼ੁਰੂ ਹੁੰਦੀਆਂ ਨੇ, ਅੱਗੇ ਸਰਦੀਆਂ ਥੋੜ੍ਹੀਆਂ ਜਿਹੀਆਂ ਘਟਣੀਆਂ ਸ਼ੁਰੂ ਹੁੰਦੀਆਂ ਨੇ, ਤੁਸੀਂ ਇਹਨੂੰ ਨੰਗੀ ਕਰ ਦੇਣਾ ਉੱਪਰੋਂ ਤੇ ਉਸ ਤੋਂ ਬਾਅਦ ਇਹਦੇ ਉੱਪਰ ਜਿਹੜਾ ਫਲ ਆਉਣਾ ਸ਼ੁਰੂ ਹੋ ਜਾਂਦਾ ਗਾ। ਇਸ ਤੋਂ ਇਲਾਵਾ ਹੋਰ ਖਾਦ ਖੁਰਾਕਾਂ ਇਹਨੂੰ ਕੀ ਦੇਣੀਆਂ ਨੇ ਤੁਸੀਂ? ਕੁਛ ਕੁਛ ਵਕਫੇ ਦੇ ਉੱਪਰ ਤੁਸੀਂ ਗੰਡੋਇਆਂ ਦੀ ਖਾਦ ਪਾ ਸਕਦੇ ਹੋ, ਥੋੜ੍ਹੀ ਬਹੁਤੀ ਜਿਹੜੀ ਖਲ ਭਿਉਂ ਕੇ ਉਹਦਾ ਛਿੜਕਾਅ ਕਰ ਸਕਦੇ ਹੋ ਨਾਈਟ੍ਰੋਜਨ ਲਈ, ਤੇ ਜਾਂ ਫਿਰ ਜੇ ਤੁਸੀਂ ਕੈਮੀਕਲ ਵਰਤਦੇ ਹੋ ਤਾਂ ਥੋੜ੍ਹੀ ਬਹੁਤੀ ਡੀ ਏ ਪੀ ਵਗੈਰਾ ਜਿਹੜੀ ਇਹਦੇ ਵਿੱਚ ਤੁਸੀਂ ਦੇ ਸਕਦੇ ਹੋਗੇ। ਜ਼ਿਆਦਾ ਖਾਦ ਦਿਓਗੇ ਤਾਂ ਬੂਟੇ ਮੱਚਣ ਦਾ ਖਤਰਾ ਰਹਿੰਦਾ ਜੀ। ਇਹਨੂੰ ਜਿਹੜੀ ਲਿਮਟਿਡ ਮਾਤਰਾ ਦੇ ਵਿੱਚ ਖਾਦ ਦੇਣੀ ਆ। ਝਾੜ ਦੀ ਗੱਲ ਕਰ ਲਈਏ ਤਾਂ ਇੱਕ ਬੂਟੇ ਤੋਂ ਜਿਹੜਾ ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਗ੍ਰਾਮ ਤੱਕ ਜਿਹੜਾ ਫਲ ਮਿਲ ਜਾਂਦਾ ਜੀ। ਉਮੀਦ ਕਰਦੇ ਹਾਂ ਕਿ ਜਿਹੜੀ ਜਾਣਕਾਰੀ ਅਸੀਂ ਤੁਹਾਨੂੰ ਦਿੱਤੀ ਹੈਗੀ ਉਹ ਤੁਹਾਨੂੰ ਚੰਗੀ ਲੱਗੀ ਹੋਣੀ ਹੈਗੀ। ਇੱਕ ਗੱਲ ਜਿਹੜੀ ਰਹਿ ਗਈ ਸੀ ਗਰੋਇੰਗ ਬੈਗ ਦੇ ਵਿੱਚ ਕਰਨ ਵਾਲੀ, ਉਹ ਇਹ ਆ ਵੀ ਉਹਦੇ 'ਚ ਵੀ ਤੁਸੀਂ ਥੋੜ੍ਹੀ ਮਿੱਟੀ, ਉਨਾ ਹੀ ਰੇਤਾ ਤੇ ਉਨੀ ਵਰਮੀ ਕੰਪੋਸਟ, ਤਿੰਨੇ ਚੀਜ਼ਾਂ ਦਾ ਮਿਕਸਚਰ ਕਰਕੇ ਭਰ ਲੈਣਾ ਗਾ ਤੇ ਉਹਦੇ ਵਿੱਚ ਵੀ ਤੁਸੀਂ ਉਸੇ ਤਰ੍ਹਾਂ ਹੀ ਜਿਵੇਂ ਆਪਾਂ ਬੈੱਡ 'ਤੇ ਲਾਉਣੀ ਹੈਗੀ ਉਵੇਂ ਲਾਉਣੀ ਹੈਗੀ। ਤੇ ਲੈਵਲ ਦਾ ਧਿਆਨ ਰੱਖਣਾ ਗਾ, ਜ਼ਿਆਦਾ ਪਾਣੀ ਨਹੀਂ ਉਹ 'ਚ ਭਰਨਾ ਗਾ, ਹਲਕਾ ਪਾਣੀ ਦੇਣਾ ਗਾ ਤੇ ਸਰਦੀ ਦੇ ਵਿੱਚ ਗਰੋਇੰਗ ਬੈਗ ਦੇ ਵਿੱਚ ਵੀ ਤੁਸੀਂ ਇਹਨੂੰ ਢੱਕਣਾ ਜੀ। ਤੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਲਈ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ।